ਵੀਰੋ ਸਤਿ ਸ੍ਰੀ ਅਕਾਲ, Pashupalan Vikas Manch punjab ਤੇ ਤੁਹਾਡਾ ਸਵਾਗਤ ਹੈ। ਹੀਰੇ ਬੰਦੇ ਤੁਹਾਨੂੰ ਮੈਂ ਦਿਖਾਉਂਦਾ ਰਹਿੰਦਾ ਵੀ ਜਿਨ੍ਹਾਂ ਦੇ ਕਿੱਲਿਆਂ ਤੇ ਹੀਰੇ ਖੜੇ ਆ। ਉਸੇ ਲੜੀ ਨੂੰ ਤੋੜਦਿਆਂ ਹੋਇਆਂ ਤੁਹਾਨੂੰ ਮੈਂ ਲੈ ਕੇ ਆਇਆ ਪਿੰਡ ਖਿਆਲਾ ਕਲਾਂ। ਖਿਆਲਾ ਕਲਾਂ ਜਿਹੜਾ ਬਿਲਕੁਲ ਮਾਨਸਾ ਦੇ ਨਾਲ ਹੈ, ਉੱਥੇ ਇੱਕ ਨੌਜਵਾਨ ਗੱਭਰੂ ਨੂੰ ਤੁਹਾਨੂੰ ਮੈਂ ਮਿਲਾਉਣ ਲੱਗਿਆ ਜਿਹਨੇ ਮੱਝਾਂ ਦਾ ਬਿਜ਼ਨਸ ਕੀਤਾ ਹੋਇਆ ਹੈ, ਦੁੱਧ ਦਾ ਕੰਮ ਕਰਦਾ ਹੈ, ਘਰ ਵਿੱਚ ਪਸ਼ੂ ਪਾਲ ਕੇ ਦੁੱਧ ਸ਼ਹਿਰ ਵਿੱਚ ਵੇਚ ਕੇ ਚੰਗਾ ਪੈਸਾ ਕਮਾ ਰਿਹਾ ਹੈ। ਇਹ ਭਰਾ ਬਾਰੇ ਦੱਸ ਪਈ ਸੀ ਤੇ ਮੈਂ ਇੱਥੋਂ ਲੰਘ ਰਿਹਾ ਸੀ, ਮੈਂ ਕਿਹਾ ਜ਼ਰੂਰ ਮਿਲ ਕੇ ਜਾਣਾ ਹੈ। ਮੈਂ ਤਾਂ ਮਿਲਣਾ ਮਿਲਣਾ ਨਾਲ ਤੁਹਾਨੂੰ ਵੀ ਮਿਲਾਉਣਾ। ਇਹ ਭਰਾ ਦੇ ਜਿਹੜੇ ਢੰਗ ਤਰੀਕੇ ਕੰਮ ਕਰਨ ਦੇ ਬਹੁਤ ਨਵੇਂ ਆ। ਪਹਿਲਾਂ ਤੇਰੀ ਖੁਰਲੀ ਦੇਖੋ, ਬਿਲਕੁਲ ਐ ਜਿਵੇਂ ਤਾਜ ਮਹਿਲ ਚਮਕਦਾ ਇਸ ਤਰ੍ਹਾਂ ਵਿੱਚੋਂ। ਦੂਜਾ ਇਹਨੇ ਜਿਹੜਾ ਬਰਾਂਡੇ ਦੀ ਛੱਤ ਲਾਈ ਹੋਈ ਹੈ, ਬਾ ਕਮਾਲ ਹੈ। ਰਾਜੇ ਮਹਾਰਾਜਿਆਂ ਦੇ ਜਿਵੇਂ ਪੱਥਰ ਲੱਗਿਆ ਹੁੰਦਾ ਉਹ ਇਹਨੇ ਲਾਇਆ ਹੈ। ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਤੁਹਾਨੂੰ ਮਿਲਾਉਣ ਦੇ ਵਿੱਚ। ਮੈਂ ਮਿਲਾ ਰਿਹਾ ਤੁਹਾਨੂੰ ਭਰਾ ਲਖਵਿੰਦਰ ਸਿੰਘ ਨੂੰ। ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਲਖਵਿੰਦਰ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਇਹ ਜਿਹੜਾ ਧੰਦਾ ਪਸ਼ੂਆਂ ਦਾ ਤੁਸੀਂ ਸ਼ੁਰੂ ਕੀਤਾ ਜੀ, ਬਿਜ਼ਨਸ ਦੇ ਤੌਰ ਤੇ ਕਦੋਂ ਕੀਤਾ ਜੀ?
ਵੈਸੇ ਤਾਂ ਮੰਨ ਲਓ ਸਾਨੂੰ ਹੋ ਗਏ ਪੰਦਰਾਂ ਅਠਾਰਾਂ ਸਾਲ ਜੀ,
ਜੀ।
ਪਰ ਪਰਸਨਲ ਦੋ ਹਜ਼ਾਰ ਗਿਆਰਾਂ ਤੋਂ ਸਟਾਰਟਿੰਗ ਕਰੀ।
ਅੱਛਾ ਜੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਤੁਹਾਡੀ ਸ਼ੁਰੂਆਤ ਹੁੰਦੀ ਹੈ ਲਖਵਿੰਦਰ ਜੀ, ਕਿੰਨੇ ਪਸ਼ੂਆਂ ਤੋਂ ਹੁੰਦੀ ਹੈ ਤੇ ਕਿੰਨਾ ਕੁ ਦੁੱਧ ਸੀ ਉਸ ਟਾਈਮ?
ਹਾਂਜੀ, ਮੰਨ ਲਓ ਸੱਤ ਅੱਠ ਪਸ਼ੂ ਮੰਨ ਲਓ, ਦਸ ਮੰਨ ਲਓ ਜੀ।
ਅੱਛਾ ਜੀ।
ਹਾਂ, ਵੀ ਉਦੋਂ ਮੰਨ ਲਓ ਘਰੇ ਹੀ ਦੁੱਧ ਪਾਉਂਦੇ ਹੁੰਦੇ ਸੀ ਦੋਜੀ ਨੂੰ।
ਅੱਛਾ ਜੀ।
ਹਾਂ।
ਫਿਰ ਤੁਸੀਂ ਸ਼ਹਿਰ 'ਚ ਪਾਉਣਾ ਸ਼ੁਰੂ ਕੀਤਾ ਜੀ?
ਹਾਂਜੀ, ਦੋ ਹਜ਼ਾਰ ਗਿਆਰਾਂ 'ਚ।
ਇਹ ਧੰਦਾ ਕਿਵੇਂ ਲੱਗਿਆ? ਲੋਕਾਂ ਨੇ ਤੁਹਾਨੂੰ ਕਿਹਾ ਨਹੀਂ ਵੀ ਤੁਸੀਂ ਯਾਰ ਜੱਟ ਬੰਦੇ ਹੋ ਕੇ ਵਾਹੀ ਵਾਲੇ ਕਿਹੜੇ ਕੰਮਾਂ 'ਚ ਪਏ ਹੋ? ਲੋਕ ਇਹ ਨਹੀਂ ਸੀ ਕਹਿੰਦੇ ਆਪਣੇ ਰਿਸ਼ਤੇਦਾਰ ਜਾਂ ਕੋਈ ਪਿੰਡ ਵਾਲੇ?
ਨਹੀਂ, ਇਹ ਪਤਾ ਕੀ ਗੱਲ ਹੈ ਜੀ, ਜਦੋਂ ਆਪਾਂ ਘਰੇ ਦੁੱਧ ਪਾਉਂਦੇ ਸੀ ਉਦੋਂ ਜਿਹੜਾ ਦੋਧੀ ਸੀ ਉਹ ਨਾਮੰਤਰ ਰੇਟ ਤੇ ਦੁੱਧ ਲੈ ਕੇ ਜਾਂਦਾ ਸੀ।
ਜੀ। ਅੱਛਾ ਜੀ।
ਜਿਵੇਂ ਮੰਨ ਲਓ ਉਦੋਂ ਸ਼ਹਿਰ 'ਚ ਚਾਲੀ ਰੁਪਏ ਰੇਟ ਸੀ ਤਾਂ ਦੋਧੀ ਬਾਈ ਤੇਈ ਰੁਪਏ ਲੈ ਜਾਂਦਾ।
ਜੀ,
ਫਿਰ ਉਹ ਮੰਨ ਲਓ ਐਂ ਲੱਗਦਾ ਸੀ ਵੀ ਬਚਦਾ ਨਹੀਂ ਕੁਛ।
ਜੀ ਜੀ। ਅੱਛਾ।
ਉਸ ਤੋਂ ਬਾਅਦ ਅਸੀਂ ਸ਼ਹਿਰ ਲੈਣ ਜਾਣਾ ਸਟਾਰਟ ਕਰਤਾ।
ਜੀ।
ਫਿਰ ਬਸ ਜਿਵੇਂ ਜਿਵੇਂ ਦੁੱਧ ਅੱਗੇ ਲੱਗੀ ਗਿਆ ਜੀ, ਉਵੇਂ ਉਵੇਂ ਅਸੀਂ ਮੱਝਾਂ ਵਧਾਉਂਦੇ ਗਏ।
ਜੀ, ਦੋ ਹਜ਼ਾਰ ਗਿਆਰਾਂ ਚ ਲਖਵਿੰਦਰ ਜੀ ਸ਼ੁਰੂਆਤ ਹੁੰਦੀ ਹੈ, ਅੱਜ ਦੋ ਹਜ਼ਾਰ ਚੌਵੀ ਆ ਗਿਆ, ਅੱਜ ਕਿੰਨੀ ਲਾਗਤ ਹੈ ਜੀ ਆਪਣੀ ਦੁੱਧ ਦੇ ਵਿੱਚ?
ਹਾਂਜੀ ਹਾਂਜੀ। ਆਪਣਾ ਮੰਨ ਲਓ ਦੋ ਕੁਆਂਟਲ ਦੇ ਕਰੀਬ ਲੱਗ ਜਾਂਦਾ, ਦੋ ਸੌ ਲੀਟਰ ਦੇ।
ਦੋ ਸੌ ਲੀਟਰ ਡੇਲੀ ਦੁੱਧ ਤੁਹਾਡਾ ਲੱਗਦਾ।
ਹਾਂ, ਕਦੇ ਪੰਜ ਦਸ ਲੀਟਰ ਇੱਧਰ ਉੱਧਰ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ,
ਤੇ ਇਸ ਟਾਈਮ ਤੇ ਛੋਟੇ ਮੋਟੇ ਪਸ਼ੂ ਕਿੰਨੇ ਆ ਜੀ ਆਪਣੇ ਕਿੱਲਿਆਂ ਤੇ?
ਆਪਣੇ ਕੋਲੇ ਹੋਣਗੇ ਮੰਨ ਲਓ ਚਾਲੀ ਪੰਤਾਲੀ ਪਸ਼ੂ।
ਪੰਤਾਲੀ ਪਸ਼ੂ ਲਖਵਿੰਦਰ ਸਿੰਘ ਦੇ ਕਿੱਲੇ ਤੇ ਖੜੇ ਆ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਆ ਨੌਜਵਾਨ ਤੁਹਾਡੇ ਸਾਹਮਣੇ ਆ। ਇੱਕ ਭਰਾ ਜੀ ਮੋਟੀ ਗੱਲ ਦੱਸੋ ਵੀ ਪੰਤਾਲੀ ਪਸ਼ੂਆਂ ਨੂੰ ਸਾਂਭਣ ਵਾਸਤੇ ਕਿੰਨੇ ਮੈਂਬਰ ਘਰ ਦੇ ਕੰਮ ਕਰਦੇ ਹੋ ਤੁਸੀਂ?
ਆਪਣਾ ਘਰ ਦਾ ਪਰਿਵਾਰ ਜੀ, ਮੰਨ ਲਓ ਮੇਰੀ ਵਾਈਫ, ਮੈਂ ਜੀ, ਮੇਰੀ ਭਰਜਾਈ ਹੋ ਗਈ, ਮੰਮੀ ਤੇ ਆਪਣਾ ਭਤੀਜਾ ਵੀ ਲਵਾ ਦਿੰਦਾ ਮਦਦ।
ਜੀ। ਅੱਛਾ ਜੀ, ਮਾਤਾ ਜੀ ਨਾਲ ਕੰਮ ਕਰਦੇ ਆ ਸਾਰਾ ਨਾਲ।
ਹਾਂਜੀ ਹਾਂ, ਇੱਕ ਦੋ ਮੱਝਾਂ ਚੋ ਦਿੰਦੇ ਨਾਲ।
ਠੀਕ ਠੀਕ ਹੈ ਜੀ।
ਹਾਂ ਵੀ ਪੂਰਾ ਪਰਿਵਾਰ ਹੈ, ਕੋਈ ਲੇਬਰ ਨਹੀਂ ਹੈਗੀ।
ਪੂਰਾ ਪਰਿਵਾਰ ਯਾਨੀ ਕਿ ਪੰਜ ਕੁ ਮੈਂਬਰ ਤੁਸੀਂ ਲੱਗ ਕੇ ਸਾਰਾ ਕੰਮ ਹੱਥੀਂ ਕਰਦੇ ਹੋ।
ਹਾਂਜੀ ਹਾਂ, ਸਾਰਾ ਕੰਮ A to Z, ਕੋਈ ਲੇਬਰ ਵਾਲਾ ਨਹੀਂ, ਸਾਰਾ ਕੁਝ ਆਪਾਂ ਆਪ ਹੀ ਕਰਨਾ ਹੈ।
ਅੱਛਾ ਜੀ। ਅੱਛਾ ਜੀ।
ਕਿੰਨੇ ਵਜੇ ਸਵੇਰੇ ਉੱਠ ਪੈਂਦੇ ਹੋ ਜੀ?
ਸਵੇਰੇ ਅਸੀਂ ਤਕਰੀਬਨ ਤਿੰਨ ਤੋਂ ਪੰਜ ਸੱਤ ਮਿੰਟ ਪਹਿਲਾਂ ਹੀ ਹੈ, ਲੇਟ ਨਹੀਂ।
ਤਿੰਨ ਵਜੇ ਤੁਸੀਂ ਉੱਠ ਪੈਣਾ ਹੈ, ਉਦੋਂ ਬਾਅਦ ਇਹਨਾਂ ਦੇ ਕੰਮ ਸ਼ੁਰੂ ਹੋ ਜਾਣਾ ਹੈ।
ਹਾਂਜੀ ਹਾਂ। ਹਾਂ, ਤਿੰਨ ਵਜੇ ਉੱਠ ਕੇ ਜੀ ਪਹਿ- ਪਹਿਲਾਂ ਪੱਠੇ ਪਾ ਦੇਣੇ ਆ।
ਲਖਵਿੰਦਰ ਜੀ, ਇਹ ਸਾਰੇ ਕੰਮ ਕਰਕੇ ਵਿਹਲੇ ਕਿੰਨੇ ਵਜੇ ਹੋ ਜਾਂਦੇ ਹੋ?
ਵਿਹਲੇ ਮੰਨ ਲਓ ਸਾਢੇ ਦਸ ਤਾਂ ਵੱਜ ਜਾਂਦੇ।
ਸਾਢੇ ਦਸ। ਤਿੰਨ ਵਜੇ ਚੱਲੇ ਤੁਸੀਂ, ਸਾਢੇ ਦਸ ਵਜੇ ਤੱਕ ਕੰਮ ਕਾਰ ਕੀਤਾ, ਉਦੋਂ ਬਾਅਦ ਵਿਹਲੇ ਹੋ ਗਏ।
ਸਾਢੇ ਦਸ, ਹਾਂਜੀ।
ਸ਼ਾਮ ਨੂੰ ਫਿਰ ਆਪਣਾ ਕਦੋਂ ਕੰਮ ਸਟਾਰਟ ਹੁੰਦਾ ਜੀ?
ਸ਼ਾ- ਸ਼ਾਮ ਨੂੰ ਪੌਣੇ ਦੋ ਵਜੇ।
ਅੱਛਾ, ਪੌਣੇ ਦੋ ਵਜੇ ਫਿਰ ਤੁਸੀਂ ਸ਼ੁਰੂ ਕਰ ਦਿੰਦੇ ਹੋ ਇਹਨਾਂ ਦੀ ਸਾਂਭ ਸੰਭਾਲ ਸਾਰੀ।
ਹਾਂ ਹਾਂਜੀ ਹਾਂ।
ਸ਼ਾਮ ਦਾ ਟਾਈਮ ਫਿਰ ਪੌਣੇ ਦੋ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਦਾ ਜੀ?
ਅ, ਪੌਣੇ ਦੋ ਤੋਂ ਲੈ ਕੇ ਮੰਨ ਲਓ ਅੱਠ ਸਵਾ ਅੱਠ ਹੋ ਜਾਂਦੇ ਜੀ।
ਅੱਛਾ ਜੀ, ਉਦੋਂ ਬਾਅਦ ਫਰੀ
ਹਾਂ ਸਾਰਾ, ਹਾਂ, ਅਸ- ਉਦੋਂ ਦੁੱਧ ਦੱਧ ਪਾ ਕੇ ਵਾਪਸੀ ਹੋ ਜਾਂਦੀ ਹੈ।
ਮੰਨ ਲਓ ਪੰਜ ਘੰਟੇ ਸਵੇਰੇ, ਪੰਜ ਸ਼ਾਮ ਨੂੰ ਤੁਹਾਡੇ ਲੱਗ ਜਾਂਦੇ ਆ।
ਹਾਂਜੀ ਹਾਂ, ਜੇ ਸਹੀ ਕੰਮ ਆਪ ਕਰਨਾ ਹੈ।
ਸਹੀ ਆਪ ਖੁਦ ਕਰਦੇ ਹੋ।
ਹਾਂ,
ਸੱਚੀ ਸੁੱਚੀ ਜੀ ਗੱਲ ਦੱਸਿਓ, ਮੋਟੀ ਜੀ ਗੱਲ, ਵੀ ਮਹੀਨੇ ਦੇ ਵਿੱਚ ਕਿੰਨਾ ਖਵਾ ਕੇ ਕਿੰਨੇ ਪੈਸੇ ਬਚ ਜਾਂਦੇ ਜੀ?
ਐਵਰੇਜ ਮੰਨ ਲਓ ਸਵਾ ਡੇਢ ਲੱਖ ਤੱਕ ਬਚਦਾ ਹੈ ਜੇ ਸਹੀ, ਜੇ ਇਮਾਨਦਾਰੀ ਨਾਲ ਕੰਮ ਕਰਨਾ।
ਸੁਣੋ ਕਿਸਾਨ ਵੀਰੋ, ਸੁਣੋ ਸੁਣੋ, ਬਿਲਕੁਲ ਸੱਚਾ ਸੁੱਚਾ ਭਰਾ ਦਾ ਕੰਮ ਹੈ। ਸ਼ਹਿਰ ਦੇ ਵਿੱਚ ਵੀ ਜਿੱਥੇ ਦੁੱਧ ਪਾਉਂਦਾ ਉੱਥੇ ਵੀ ਬੰਦੇ ਆਪਣੇ ਜਾਣਕਾਰ ਹੈ, ਉਹ ਵੀ ਕਹਿੰਦੇ ਵੀ ਇਹ ਭਰਾ ਵਰਗਾ ਦੁੱਧ ਨਹੀਂ ਕੋਈ ਲਿਆ ਕੇ ਸਾਨੂੰ ਦਿੰਦਾ ਜਿਹੋ ਜਿਹਾ ਇਹ ਦੁੱਧ ਪਾਉਂਦਾ ਹੈ। ਤੇ ਦੂਜੀ ਖਾਸੀਅਤ ਇਹਦੀ ਮੈਂ ਦੱਸਿਆ, ਇਹ ਲਖਵਿੰਦਰ ਨੇ ਨਹੀਂ ਦੱਸੀ। ਜਦੋਂ ਇਹਨੇ ਕੰਮ ਸ਼ੁਰੂ ਕੀਤਾ ਹੈ, ਜਿਹੜੇ ਘਰ ਉਸ ਟਾਈਮ ਤੇ ਦੋ ਹਜ਼ਾਰ ਗਿਆਰਾਂ ਚ ਲੱਗੇ ਸੀ, ਅੱਜ ਦੋ ਹਜ਼ਾਰ ਚੌਵੀ ਆ ਗਿਆ, ਅੱਜ ਵੀ ਉਹ ਸ਼ਹਿਰ ਦੇ ਵਿੱਚ ਭਰਾ ਦੁੱਧ ਇਹਦੇ ਤੋਂ ਹੀ ਲੈਂਦੇ ਆ।
ਹਾਂਜੀ ਹਾਂ।
ਅੱਛਾ, ਸਵਾ ਤੋਂ ਡੇਢ ਬਚ ਗਿਆ ਜੀ ਆਪਣਾ।
ਹਾਂਜੀ,
ਨਾਲੇ ਤੁਸੀਂ ਘਰ ਦਾ ਘਰੇ ਸਾਰਾ ਪਰਿਵਾਰ।
ਜਮਾਂ ਬਿਲਕੁਲ ਕਰ।
ਅੱਛਾ, ਇਹਨਾਂ ਨੂੰ ਮੇਨ ਤੁਸੀਂ ਖੁਰਾਕ ਜਿਹੜੀ ਕਿਹੋ ਜਿਹੀ ਦਿੰਦੇ ਹੋ ਤੇ ਕਿਹੋ ਜਿਹਾ ਦੁੱਧ ਇਹਨਾਂ ਪਸ਼ੂਆਂ ਤੋਂ ਤੁਸੀਂ ਲੈਂਦੇ ਹੋ? ਕਿੰਨੇ ਦੁੱਧ ਵਾਲੀ ਟੌਪ ਦੀ ਮੱਝ ਰੱਖੀ ਹੋਈ ਹੈ?
ਆਪਣੀ ਆਪਣੀ ਖੁਰਾਕ ਵੀ ਦੇਸੀ ਹੈ ਜੀ।
ਅੱਛਾ ਜੀ ਜੀ ਜੀ।
ਕਣਕ ਦੀ ਲੇਟੀ ਹੋ ਗਈ ਘਰ ਦੀ, ਵੜੇਵਿਆਂ ਦੀ ਖਲ ਹੈ ਜੀ, ਛੋਲਿਆਂ ਦੀ ਚੂਰੀ ਤੇ ਛੋਲਿਆਂ ਦਾ ਖੰਡਾ ਅਸੀਂ ਹਿਸਾਰ ਤੋਂ ਮੰਗਾਉਣੇ ਆ।
ਅੱਛਾ ਜੀ
ਬਸ ਚਾਰੇ ਚੀਜ਼ਾਂ ਮਿਕਸ ਕਰਕੇ ਤੂੜੀ ਦੇ ਉੱਪਰ ਡੇਗ ਦਿੰਦੇ ਆ ਤੇ ਬਸ, ਹੋਰ ਕੋਈ ਕੰਪਨੀ ਦੀ ਫੀਡ ਕੁਝ ਨਹੀਂ ਵਰਤਦੇ ਹੋਰ।
ਅੱਛਾ ਜੀ ਅੱਛਾ ਜੀ।
ਹਾਂਜੀ
ਤੁਸੀਂ ਆਪਦੀ ਫੀਡ ਪਾਉਣੇ ਹੋ,
ਹਾਂ, ਬਸ ਆਪਦਾ ਦੇਸੀ ਦਾਣਾ ਸੀ।
ਦੇਸੀ ਦਾਣਾ ਪਾਉਣੇ ਹੋ, ਦੁੱਧ ਚੋਣੇ ਹੋ।
ਹਾਂਜੀ ਹਾਂ।
ਆਮ ਜੇ ਤੁਸੀਂ ਦੁੱਧ ਫੈਟ ਤੇ ਕਦੇ ਲਵਾਇਆ, ਕਿੰਨੀ ਫੈਟ ਆਉਂਦੀ ਤੁਹਾਡੀ ਮੱਝ?
ਫੈਂਟ ਮੰਨ ਲਓ ਸੱਤ ਤੋਂ ਪਲੱਸ ਹੈ, ਸੱਤ ਦੇ ਨੀਚੇ ਨਹੀਂ ਹੈਗੀ।
ਸੱਤ ਪਲੱਸ ਆਉਂਦੀ ਆਪਣੀ ਸਾਰੇ ਸਾਰੇ ਪਸ਼ੂਆਂ ਦੀ ਸੱਤ ਜ਼ੀਰੋ।
ਹਾਂਜੀ, ਇਹੋ ਜਿਹੀ ਸੱਤ ਪਲੱਸ ਹੀ ਆਪਾਂ ਵੇਚਦੇ ਹਾਂ ਜੀ। ਹਾਂਜੀ ਹਾਂ।
ਠੀਕ ਹੈ। ਤੇ ਆਪਣੇ ਕੋਲੇ ਲਖਵਿੰਦਰ ਜੀ ਟੌਪ ਵਾਲੀ ਮੱਝ ਕਿੰਨੇ ਲੀਟਰ ਵਾਲੀ ਹੈ?
ਆਪਣੇ ਕੋਲੇ ਮੰਨ ਲਓ ਪੰਦਰਾਂ ਤੋਂ ਲੈ ਕੇ ਸਾਢੇ ਅਠਾਰਾਂ ਲੀਟਰ ਤੱਕ ਦੁੱਧ ਹੈ।
ਪੰਦਰਾਂ ਲੀਟਰ ਤੋਂ ਲੈ ਕੇ ਸਾਢੇ ਅਠਾਰਾਂ ਲੀਟਰ ਤੱਕ ਦੀਆਂ ਆਪਣੇ ਕੋਲੇ ਮੱਝਾਂ ਹੈਗੀਆਂ।
ਹਾਂਜੀ ਹਾਂ, ਹੈਗੀਆਂ ਨੇ। ਹਾਂ,
ਠੀਕ ਹੈ। ਇਸ ਤੋਂ ਇਲਾਵਾ ਜਿਵੇਂ ਤੁਸੀਂ ਇਹ ਛੋਟਾ ਪੋਸ਼ ਤੁਹਾਡਾ ਮੈਂ ਦੇਖ ਰਿਹਾ ਕੱਟੀਆਂ ਹੈ, ਇਹ ਤੁਸੀਂ ਵੇਚ ਵੀ ਦਿੰਦੇ ਹੋ?
ਨਹੀਂ ਕੱਟੀ ਕੋਈ ਨਹੀਂ ਵੇਚਦੇ। ਇਹ ਮੰਨ ਲਓ ਹੁਣ ਜਿਵੇਂ ਦੋ ਚਾਰ ਚੰਗੀਆਂ ਮੱਝਾਂ ਦੀਆਂ ਰੱਖ ਲਈਆਂ ਜੀ, ਨਾਲ ਰਲ ਜਾਂਦੀਆਂ।
ਅੱਛਾ ਅੱਛਾ,
ਜੇ ਤਾਂ ਹੁਣ ਆਪਾਂ ਵਾਲੀਆਂ ਰੱਖਦੇ ਹਾਂ, ਫਿਰ ਤਾਂ ਦੁੱਧ ਘਟਦਾ ਜੀ।
ਠੀਕ ਹੈ ਜੀ।
ਵੀ ਪੰਜ ਸੱਤ ਕੱਟੀਆਂ ਹਰ ਸਾਲ ਵੀ ਪਲ ਜਾਂਦੀਆਂ।
ਅੱਛਾ ਜੀ, ਇਹ ਜਿਹੜੇ ਤੁਸੀਂ ਬੱਚੇ ਲੈਂਦੇ ਹੋ ਜੀ, ਇਹ ਜਿਹੜੀ ਤੁਹਾਡੀ ਜਦੋਂ ਮੱਝ ਬੋਲਦੀ ਹੈ, ਕੀ ਤੁਸੀਂ ਇਹਨੂੰ ਡਾਇਰੈਕਟ ਕ੍ਰਾਸਿੰਗ ਕਰਾਉਣੇ ਸਾਹਣ ਤੋਂ ਕਿ ਜਾਂ ਸੀਮਨ ਭਰਾਉਣੇ ਡਾਕਟਰ ਤੋਂ?
ਨ- ਨਹੀਂ ਸੀਮਨ ਜੀ।
ਅੱਛਾ
ਹੁਣ ਵੈਸੇ ਅਸੀਂ ਕੱਟਾ ਤਿਆਰ ਵੀ ਕਰਿਆ ਜੀ, ਵਧੀਆ ਵਧੀਆ ਮੱਝ ਦਾ ਕੱਟਾ ਹੈ।
ਅੱਛਾ, ਠੀਕ ਹੈ ਜੀ। ਆਹ ਜਿਹੜਾ ਕਰ ਰਹੇ ਹੋ, ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਹੈ?
ਹਾਂਜੀ ਹਾਂਜੀ ਹਾਂ। ਇਹਦੀ ਮਾਂ ਸਾਢੇ ਸਤਾਰਾਂ ਲੀਟਰ ਦੁੱਧ ਹੈ ਜੀ, ਹਿਸਾਰ ਤੋਂ ਲਈ ਸੀ।
ਸਾਢੇ ਸਤਾਰਾਂ ਇਹਦੀ। ਅੱਛਾ ਜੀ,
ਹੁਣ ਇਹ ਚੌਦਾਂ ਮਹੀਨਿਆਂ ਦਾ ਕੱਟਾ ਹੈ, ਐਮ ਇਕਵੰਜਾ ਦਾ ਸੀਮਨ ਸੀ।
ਅੱਛਾ ਅੱਛਾ, ਐਮ ਇਕਵੰਜਾ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਲਖਵਿੰਦਰ ਜੀ, ਆ ਜਿਹੜਾ ਬਰਾਂਡਾ ਤੁਸੀਂ ਪਾਇਆ, ਇਹਦੇ ਬਾਰੇ ਖਾਸੀਅਤ ਦੱਸੋ ਸਾਡੇ ਕਿਸਾਨ ਵੀਰਾਂ ਨੂੰ। ਆਹ ਬਰਾਂਡਾ ਜਿਹੜਾ
ਬਰਾਂਡਾ ਜੀ, ਇਹ ਮੰਨ ਲਓ ਪੱਥਰ ਹੈ ਇਹ ਜੀ, ਚਟਾਨ ਚੋਂ ਪੱਥਰ ਨਿਕਲਦਾ ਜਿਹੜਾ, ਇਹ ਚ ਕੋਈ ਸਰੀਆ ਨਹੀਂ, ਵੀ ਇਸ ਤਰ੍ਹਾਂ ਹੀ ਹੈ ਇਹ।
ਆ ਕੀ ਚੀਜ਼ ਪਾਈ ਹੋਈ ਉੱਤੇ? ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਇਹ ਜਿਹੜੀ ਛੱਤ ਹੈ ਠੰਡੀ ਰਹਿੰਦੀ ਹੈ ਬਿਲਕੁਲ ਗਰਮੀ ਦੇ ਵਿੱਚ?
ਹਾਂ, ਇਹ ਗਰਮੀ 'ਚ ਠੰਡੀ ਰਹੂਗੀ, ਸਰਦੀ 'ਚ ਗਰਮ ਹੈ ਜੀ। ਸਰ ਹਾਂ, ਜਿਵੇਂ ਹੁਣ ਆਪਾਂ ਮੰਨ ਲਓ ਸਲੇਟਾਂ ਪਾ ਲੈਂਦੇ, ਉਹ ਗਰਮੀ 'ਚ ਤਪੀ ਜਾਂਦੀਆਂ ਜੀ, ਤੇ ਸਰਦੀ 'ਚ ਉਹਨਾਂ 'ਚ ਠੰਡ ਲੱਗਦੀ ਹੈ।
ਕਿਸਾਨ ਵੀਰੋ ਵੇਖੋ ਤੁਸੀਂ। ਅੱਛਾ ਜੀ, ਹਾਂ
ਇਹ ਹੁਣ ਗਰਮੀ ਗਰਮੀ ਠੰਡਾ ਰਹੂ ਤੇ ਸਰਦੀ 'ਚ ਗਰਮ ਹੈ।
ਹਾਂ। ਅੱਛਾ, ਇਹਦੀ ਲੰਬਾਈ ਚੜਾਈ ਕੋਈ ਹੈ ਪਤਾ ਜੀ ਕਿੰਨੀ ਹੈ ਪੱਥਰ?
ਹਾਂ, ਇਹ ਲੰਬਾਈ ਮੰਨ ਲਓ ਇਹਦੀ ਸੌ ਫੁੱਟ ਹੈ ਜੀ।
ਅੱਛਾ, ਬਰਾਂਡੇ ਦੀ।
ਹਾਂਜੀ, ਤੀਹ ਫੁੱਟ ਚੌੜਾਈ ਹੈ।
ਅੱਛਾ, ਤੀਹ ਚੌੜਾ ਤੇ ਸੌ ਲੰਬਾ।
ਹਾਂਜੀ ਹਾਂ।
ਨਹੀਂ, ਆ ਜਿਹੜਾ ਪੱਥਰ ਤੁਸੀਂ ਪਾਇਆ, ਮੈਂ ਇਹਦੇ ਬਾਰੇ ਵੀ ਪੁੱਛਿਆ ਸੀ ਤੁਹਾਨੂੰ।
ਇਹ ਇਹ ਮੰਨ ਲਓ ਸਵਾ ਦੋ ਚਾਰ ਦਾ ਹੋਊਗਾ ਜੀ।
ਅੱਛਾ, ਸਵਾ ਦੋ ਤੇ ਚਾਰ ਦਾ।
ਹਾਂਜੀ ਹਾਂ,
ਠੀਕ ਹੈ ਜੀ। ਹੋਰ ਲਖਵਿੰਦਰ ਜੀ, ਤੁਸੀਂ ਜਿਵੇਂ ਬੜੇ ਪਾਰਖੂ ਹੋ ਇਸ ਕੰਮ ਦੇ ਵਿੱਚ, ਮੱਝਾਂ ਖਰੀਦ ਕੇ ਲਿਆਉਣੇ ਹੋ, ਸਾਡੇ ਕਿਸਾਨ ਵੀਰ ਜਿਹੜੇ ਕਿਸਾਨ ਨੇ ਨਵਾਂ ਧੰਦਾ ਸ਼ੁਰੂ ਕਰਨਾ ਤੁਹਾਨੂੰ ਵੇਖ ਕੇ ਜਾਂ ਹੋਰ ਡੇਅਰੀ ਵਾਲੇ ਪਾਸੇ ਨੂੰ ਆਉਣਾ ਹੈ, ਕੀ ਸਾਵਧਾਨੀ ਵਰਤੇ, ਕਿਹੋ ਜਿਹੀ ਮੱਝ ਡੇਅਰੀ 'ਚ ਲੈ ਕੇ ਆਵੇ?
ਠੀਕ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਬੰਦੇ ਨੇ ਸਟਾਰਟ ਕਰਨੀ ਹੈ, ਪਹਿਲਾਂ ਉਹਨੂੰ ਇੱਕ ਮਨ ਬਣਾਵੇ ਵੀ ਮੈਂ ਮਿਹਨਤ ਕਰ ਸਕਦਾ।
ਅੱਛਾ ਜੀ, ਮਿਹਨਤ ਜ਼ਰੂਰੀ ਹੈ।
ਮੇਨ ਗੱਲ ਮਿਹਨਤ ਕਰ ਸਕਦਾ ਜੀ, ਵੀ ਚੌਵੀ ਘੰਟੇ ਡਿਊਟੀ ਦੇਣੀ ਪਊ। ਐਂ ਤਾਂ ਹੈ ਨਹੀਂ ਵੀ ਆਪਾਂ ਮੱਝ ਲੈ ਲਈ ਜੀ, ਉਹਨੂੰ ਦੇਖਿਆ ਹੈ ਨਹੀਂ, ਚਾਹੇ ਵੀਹ ਲੀਟਰ ਵਾਲੀ ਲੈ ਲਓ, ਚਾਹੇ ਦਸ ਲੀਟਰ ਵਾਲੀ ਲੈ ਲਓ, ਚਾਹੇ ਚਾਰ ਲੱਖ ਦੀ ਲੈ ਲਓ, ਚਾਹੇ ਪੰਜਾਹ ਹਜ਼ਾਰ ਦੀ।
ਅੱਛਾ ਜੀ ਜੀ,
ਜੇ ਆਪਾਂ ਇਹ ਤੋਂ ਪੂਰਾ ਟਾਈਮ ਦੇਵਾਂਗੇ, ਇਹ ਕੋਈ ਘਾਟੇ ਵਾਲਾ ਸੌਦਾ ਨਹੀਂ, ਪੂਰੀ ਵਧੀਆ ਕਮਾਈ ਹੈ।
ਹੂੰ
ਮੰਨ ਲਓ ਜੇ ਬੰਦਾ ਬਿਨਾਂ ਜ਼ਮੀਨ ਵਾਲਾ ਵੀ ਹੈ, ਜੇ ਉਹ ਵੀ ਦੋ ਮੱਝਾਂ ਤੋਂ ਸਟਾਰਟ ਕਰਦਾ, ਉਹ ਵੀ ਭੁੱਖਾ ਨਹੀਂ ਮਰਦਾ, ਕਿਤੇ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਜੀ,
ਪੂਰਾ ਵਧੀਆ ਕਮਾਈ ਵਾਲਾ ਧੰਦਾ।
ਠੀਕ ਹੈ ਜੀ,
ਮਿਹਨਤ ਜ਼ਰੂਰ ਹੈ, ਖੁਸ਼ੀ ਵੀ ਹੋਵੇ, ਬੰਦਾ ਲਗਨ ਨਾਲ ਕੰਮ ਕਰੇ ਤੇ ਮਿਹਨਤ ਕਰੇ।
ਬਿਲਕੁਲ ਜੀ। ਤੇ ਇੱਕ ਜਿਹੜੀ ਇਹ ਲਖਵਿੰਦਰ ਜੀ ਆ ਤੁਹਾਡੀ ਖੁਰਲੀ ਆ, ਬਹੁਤ ਵਧੀਆ ਵਿੱਚ ਤੁਸੀਂ ਟਾਈਲਾਂ ਟੂਲਾਂ ਲਾ ਕੇ ਤਿਆਰ ਕੀਤੀ ਹੈ, ਇਹਦੇ ਬਾਰੇ ਵੀ ਸਾਡੇ ਕਿਸਾਨ ਵੀਰਾਂ ਥੋੜਾ ਜਿਹਾ ਦੱਸੋ, ਚਾਨਣਾ ਪਾਓ।
ਇਹਦੇ ਨਾਲ ਇੱਕ ਤਾਂ ਐ ਜੀ, ਇੱਕ ਪਾਣੀ ਆਪਾਂ ਇਹ 'ਚ ਹੀ ਛੱਡ ਦਿੰਦੇ ਹਾਂ, ਪਾਣੀ ਦਾ ਮੰਨ ਲਓ ਟਾਈਮ ਬਚਦਾ ਜੇ ਆਪਾਂ ਖੋਲ ਕੇ ਪਿਆਵਾਂਗੇ ਜਾਂ ਬੱਠਲਾਂ 'ਚ ਪਿਆਵਾਂਗੇ ਦੂ ਵਿੱਚ ਹੀ।
ਅੱਛਾ, ਪਾਣੀ ਵਿੱਚ ਹੀ ਰਹਿੰਦਾ ਤੁਹਾਡੇ?
ਹਾਂਜੀ, ਵੀ ਮੰਨ ਲਓ ਪੱਠੇ ਖਵਾਤੇ, ਉਦੋਂ ਬਾਅਦ ਸਾਫ਼ ਕਰ ਲਈ, ਪਾਣੀ ਛੱਡਤਾ, ਚੌਵੀ ਘੰਟੇ ਮੰਨ ਲਓ ਪਾਣੀ ਪੀ ਜਾਂਦੀਆਂ ਮੱਝਾਂ।
ਠੀਕ ਹੈ। ਅੱਛਾ, ਹਰ ਵੇਲੇ ਪਾਣੀ ਪਸ਼ੂ ਦੇ ਅੱਗੇ ਅੱਗੇ ਰਹਿਣਾ ਤੁਹਾਡੇ।
ਹਾਂਜੀ ਹਾਂ। ਦੂਜੀ ਗੱਲ ਇਹ ਤੇ ਵੀ ਆਪਣੇ ਮੰਨ ਲਓ ਸਫਾਈ ਰਹਿੰਦੀ ਹੈ ਜੀ, ਕੋਈ ਜਲਬ ਵਗੈਰਾ ਨਹੀਂ ਜੰਮਦੀ, ਜਿਵੇਂ ਆਪਣੇ ਜੀ ਜੂ ਲੱਗ ਜਾਂਦੇ ਨੇ, ਉਹ ਨਹੀਂ, ਖੁਰਲੀ ਸਾਫ਼ ਰਹੂ।
ਹਾਂ, ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ। ਇਹ ਫਿਰ ਜਦੋਂ ਤੁਸੀਂ ਦਾਣਾ ਪੱਠਾ ਜਾਂ ਪਾਉਣੇ ਹੋ, ਉਦੋਂ ਫਿਰ ਪਾਣੀ ਕੱਢ ਦਿੰਦੇ ਹੋ ਜੀ?
ਹਾਂਜੀ ਆ, ਉਦੋਂ ਮੰਨ ਲਓ ਪੰਦਰਾਂ ਵੀਹ ਮਿੰਟ ਪਹਿਲਾਂ ਕੱਢ ਦਿੰਦੇ ਹਾਂ ਜੀ।
ਕਿਸਾਨ ਵੀਰੋ, ਆਹ ਵੇਖੋ ਖੁਰਲੀ, ਪਾਣੀ ਹਰ ਵੇਲੇ ਤਿਆਰ, ਕੋਈ ਹਰੇਵਾ ਹੀ ਨਹੀਂ, ਕੋਈ ਹੱਥ ਫੇਰਨ ਦੀ ਵਿੱਚ ਲੋੜ ਨਹੀਂ, ਬਿਲਕੁਲ ਐ ਤਾਜ ਮਹਿਲ ਵਾਂਗੂ ਚਮਕਦੀ ਖੁਰਲੀ। ਤੇ ਨਹੀਂ ਤੇ ਪੰਤਾਲੀ ਪਸ਼ੂ ਆ, ਭਰਾ ਕਹਿੰਦਾ ਵੀ ਇੰਨਾ ਸਮਾਂ ਅਸੀਂ ਦਿੰਨੇ ਆ, ਤੇ ਪਾਣੀ ਜੇ ਪਿਉਣਾ ਹੋਵੇ ਤੇ ਕਦੇ ਖੋਲ ਕੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ, ਕਿੰਨਾ ਸਮਾਂ ਲੱਗੇਗਾ। ਇਹ ਵੀ ਇੱਕ ਵਿਗਿਆਨਕ ਢੰਗ ਹੈ। ਹੋਰ ਕੰਮ ਨੂੰ ਸੌਖਾ ਕਰਨ ਦਾ ਤਰੀਕਾ ਕੀ ਹੈ ਜੀ?
ਕੰਮ ਨੂੰ ਸੌਖਾ ਹੈ, ਸਭ ਤੋਂ ਸੌਖਾ ਤਾਂ ਇਹੀ ਹੈ ਜੀ। ਮੰਨ ਲਓ ਜਿਵੇਂ ਹੁਣ ਅਸੀਂ ਅਚਾਰ ਵਗੈਰਾ ਨਹੀਂ ਪਾਉਂਦੇ।
ਹਾਂਜੀ, ਚਾਰ ਨਹੀਂ ਪਾਉਂਦੇ ਤੁਸੀਂ?
ਤੂੜੀ ਨਹੀਂ, ਤੂੜੀ ਹੈ ਜੀ ਗੱਲ।
ਅੱਛਾ।
ਤੂੜੀ ਹੈ, ਦੇਸੀ ਦਾਣਾ ਹੈ।
ਅੱਛਾ ਜੀ।
ਤੂੜੀ ਦਾ ਬੱਠਲ ਸਿੱਟਦੇ ਆ, ਮੰਨ ਲਓ ਉਹਦੇ ਉੱਤੇ ਭਿੱਜਿਆ ਦਾਣਾ ਸਿੱਟਦੇ ਨੇ, ਦੋ ਮਿੰਟਾਂ 'ਚ ਮੱਝ ਚਾਈ ਚਾਈ ਖਾ ਜਾਂਦੀ ਖੁਸ਼ ਹੋ ਕੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਉਦੋਂ ਬਾਅਦ ਮੰਨ ਲਓ ਨਾਲ ਦੀ ਨਾਲ ਧਾਰਾਂ ਚੋ ਲੈਂਦੇ ਹਾਂ।
ਅੱਛਾ ਜੀ।
ਧਾਰਾਂ ਚੋਣ ਤੋਂ ਬਾਅਦ ਖੁਰਲੀ ਸਾਫ਼ ਹੋ ਜਾਂਦੀ ਹੈ, ਪਾਣੀ ਛੱਡ ਦਿੰਦੇ।
ਪੱਠੇ ਨਹੀਂ ਪਾਉਂਦੇ ਹਰੇ?
ਨਹੀਂ, ਹਰਾ ਨਹੀਂ, ਹਰਾ ਨਾਮ ਅੰਤਰ ਮੰਨ ਲਓ।
ਅੱਛਾ, ਕੱਲਾ ਦਾਣਾ ਤੇ ਤੂੜੀ ਤੇ।
ਹਾਂਜੀ ਹਾਂ।
ਸੁਣੋ ਕਿਸਾਨ ਵੀਰੋ, ਆਹ ਵੀ ਇੱਕ ਗੱਲ ਦੱਸ ਰਿਹਾ ਭਰਾ।
ਬਾਕੀ ਹੋਰ ਹੈ ਨਾ ਜੀ, ਜਿਹੜਾ ਮੱਝ ਨੇ ਦੁੱਧ ਦੇਣਾ ਉਹ ਦਾਣੇ ਦੇ ਜ਼ੋਰ ਨਾਲ ਹੀ ਦੇਣਾ।
ਹਾਂ। ਅੱਛਾ ਜੀ।
ਜੇ ਹੁਣ ਆਪਾਂ ਇਹਨਾਂ ਦਾ ਢਿੱਡ ਭਰੀ ਜਾਵਾਂਗੇ, ਦਾਣਾ ਦਿੰਦੇ ਨਹੀਂ, ਫੇਰ ਨਹੀਂ ਦੁੱਧ ਦਿੰਦੇ।
ਜੀ। ਆਹ ਰੰਗ ਢੰਗ ਵੀ ਤੁਸੀਂ ਪਸ਼ੂਆਂ ਦੇ ਵੇਖ ਲਓ ਵੀ ਕੋਈ ਪਸ਼ੂ ਲਿੱਸੇ ਨਹੀਂਗੇ, ਵੀ ਕਈ ਕਹਿੰਦੇ ਨੇ ਪਸ਼ੂ ਬੜੇ ਲਿੱਸੇ ਆ, ਆਹ ਪਸ਼ੂ ਵੀ ਵਧੀਆ ਸਾਰੇ ਚੰਗੇ ਦੁੱਧ ਵਾਲੇ ਆ। ਭਰਾ ਨੇ ਆਪਣੀ ਗੱਲਬਾਤ ਸਾਰੀ ਰੱਖੀ ਹੈ। ਇੱਕ ਮੋਬਾਈਲ ਨੰਬਰ ਲਖਵਿੰਦਰ ਜੀ ਤੁਸੀਂ ਬੋਲੋ ਆਪਣਾ।
ਅਠਾਨਵੇਂ ਸੱਤ ਸੌ ਪਚਾਸੀ ਅਠਾਈ ਚਾਰ ਸੌ ਪਚਾਸੀ।
ਆਹ ਜਿਹੜਾ ਸਕਰੀਨ ਤੇ ਤੁਸੀਂ ਨੰਬਰ ਦੇਖ ਰਹੇ ਹੋ ਇਹ ਲਖਵਿੰਦਰ ਦਾ ਹੈ। ਇੱਕ ਗੱਲ ਇਹਨੇ ਮੈਨੂੰ ਪਹਿਲਾਂ ਕਹਿਤੀ ਸੀ ਵੀ ਵੀਡੀਓ ਬਣਾਓ ਜੀ, ਵਧੀਆ ਗੱਲ ਹੈ, ਪਰ ਵੀਡੀਓ ਵੇਖ ਕੇ ਕਿਸੇ ਕਿਸਾਨ ਵੀਰ ਨੇ ਮੇਰੇ ਤੋਂ ਸਲਾਹ ਲੈਣੀ ਹੋਵੇ ਤੇ ਜਦੋਂ ਮੈਨੂੰ ਮਰਜ਼ੀ ਫੋਨ ਕਰ ਲੇ, ਜਾਂ ਕੋਈ ਕੱਟੀ ਵਾਸਤੇ ਵੀ ਲਖਵਿੰਦਰ ਕੱਟੀ ਵੇਚਣੀ ਹੈ ਜਾਂ ਕੋਈ ਮੱਝ, ਉਹਦੇ ਵਾਸਤੇ ਮੈਨੂੰ ਫੋਨ ਨਾ ਕਰੇ। ਇਹੋ ਗੱਲ ਕਹੀ ਸੀ ਜੀ।
ਹਾਂਜੀ ਹਾਂ, ਆਪਣੇ ਤਾਂ ਦੁੱਧ ਤੇ ਲਾਈਆਂ ਹੋਈਆਂ ਮੱਝਾਂ ਜੀ, ਕੋਈ ਵੇਚਣ ਵਾਲੀ ਨਹੀਂ।
ਦੁੱਧ ਤੇ ਲਾਈਆਂ ਹੋਈਆਂ ਭਰਾ ਕੋਲੇ ਮੱਝਾਂ ਹੈ। ਬਾਕੀ ਤੁਸੀਂ ਆਓ, ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ ਇਹਦੇ ਫਾਰਮ ਤੇ। ਪਹਿਲੀ ਗੱਲ ਤਾਂ ਬਰਾਂਡਾ ਵੇਖ ਕੇ ਰੂਹ ਖੁਸ਼ ਹੋ ਜਾਊਗੀ।
ਹਾਂ ਦੇਖ,
ਜਦੋਂ ਤੁਸੀਂ ਖੁਰਲੀ ਜਾਂ ਇਹਦਾ ਸਾਂਭ ਸੰਭਾਲ ਵੇਖੋਗੇ ਤੇ ਤੁਹਾਡੀ ਰੂਹ ਖੁਸ਼ ਹੋਊਗੀ, ਵਾਕਿਆ ਹੀ ਕੰਮ ਲਖਵਿੰਦਰ ਨੇ ਕੀਤਾ ਹੋਇਆ ਹੈ। ਬਾਕੀ ਇਮਾਨਦਾਰੀ ਜਿੰਦਾਬਾਦ, ਸੱਚੇ ਦਿਲੋਂ ਕੰਮ ਕਰੋਗੇ ਤੇ ਪ੍ਰਮਾਤਮਾ ਤੁਹਾਡੇ ਨਾਲ ਹੈ। ਇਹ ਮਿਸਾਲ ਤੁਹਾਡੇ ਸਾਹਮਣੇ ਹੈਗੀ ਹੈ। ਦੋ ਹਜ਼ਾਰ ਗਿਆਰਾਂ ਤੋਂ ਚੱਲਿਆ ਭਰਾ ਤੇ ਅੱਜ ਚੌਵੀ ਹੋ ਗਿਆ। ਬਹੁਤ ਵਧੀਆ ਕਾਰੋਬਾਰ ਇਹਦਾ। ਹੋਰ ਸਾਡੇ ਲਖਵਿੰਦਰ ਜੀ ਕਿਸਾਨ ਵੀਰਾਂ ਜਾਂ ਨੌਜਵਾਨਾਂ ਦੇ ਲਈ ਕੋਈ ਖਾਸ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ?
ਖਾਸ ਸੁਨੇਹਾ ਇੱਕ ਤਾਂ ਇਹ ਹੈ ਜੀ, ਮੰਨ ਲਓ ਦਿਲ ਖੁਸ਼ ਹੁੰਦਾ ਜਦੋਂ ਬੰਦਾ ਆਪਾਂ ਇਮਾਨਦਾਰੀ ਨਾਲ ਕੰਮ ਕਰਦਾ।
ਜੀ।
ਇਮਾਨਦਾਰੀ ਨਾਲ ਕੰਮ ਕਰੋ, ਵਧੀਆ ਦੁੱਧ ਦਿਓ, ਚਾਹੇ ਤੁਸੀਂ ਸ਼ਹਿਰ 'ਚ ਵੇਚ ਲਓ ਚਾਹੇ ਆਪਦੇ ਪਿੰਡ, ਇਮਾਨਦਾਰੀ ਨਾਲ ਤੁਹਾਨੂੰ ਵਧੀਆ ਰੇਟ ਮਿਲੂ।
ਜੀ।
ਸਾਡਾ ਜਿਹੜਾ ਰੇਟ ਹੈ ਮੰਨ ਲਓ ਪਚੱਤਰ ਰੁਪਈਏ, ਪਚੱਤਰ ਪਿਓਰ ਹੀ ਦੁੱਧ ਵੇਚਦੇ ਹਾਂ ਅਸੀਂ।
ਜੀ।
ਲੋਕ ਪੰਜਾਹ ਵੀ ਵੇਚੀ ਜਾਂਦੇ ਆ, ਪਚਵੰਜਾ ਵੀ ਵੇਚੀ ਜਾਂਦੇ ਆ।
ਠੀਕ ਹੈ ਜੀ।
ਪਰ ਜੇ ਤੁਸੀਂ ਇਮਾਨਦਾਰੀ ਨਾਲ ਸਾਫ਼ ਸੁਥਰਾ ਕੰਮ ਕਰੋਗੇ, ਤੁਹਾਡੇ ਨਾਲ ਹੋਰ ਗਾਹਕ ਜੁੜਨਗੇ, ਤੁਹਾਡਾ ਕੰਮ ਹੋਰ ਅੱਗੇ ਵਧੂ।
ਜੀ। ਜੀ।
ਜੇ ਆਪਾਂ ਮੰਨ ਲਓ ਐਂ ਕਹਾਂਗੇ ਵੀ ਯਾਰ ਵੀਹ ਲੱਖ ਦਾ ਲੋਨ ਕਰਾ ਲਓ, ਨੌਰਾ ਪਾ ਲਓ, ਦੋ ਭਈਏ ਰੱਖ ਲਓ, ਇੰਨਾ ਕੁ ਪਾਣੀ ਧਾਣੀ ਵਿਕ ਜੂ, ਫੇਰ ਨਹੀਂ ਕਾਮਯਾਬ ਹੁੰਦੇ।
ਠੀਕ ਹੈ ਜੀ। ਜੀ ਜੀ।
ਸਾਫ਼ ਸੁਥਰਾ ਕੰਮ ਕਰੋ, ਹੱਥੀਂ ਮਿਹਨਤ ਕਰੋ, ਕੋਈ ਘਾਟੇ ਵਾਲਾ ਸੌਦਾ ਨਹੀਂ, ਕਿਤੇ ਬਾਹਰ ਭੱਜਣ ਦੀ ਲੋੜ ਨਹੀਂ, ਇੱਥੇ ਹੀ ਕੈਨੇਡਾ ਅਮਰੀਕਾ ਹੈ।
ਜੀ। ਵਾਹ ਜੀ ਵਾਹ। ਸੁਣੋ, ਲਖਵਿੰਦਰ ਨੇ ਬੜੀ ਪਤੇ ਦੀ ਤੇ ਬੜੀ ਮਹਿੰਗੀ ਗੱਲ ਦੱਸਤੀ, ਥੋੜੀਆਂ ਗੱਲਾਂ ਦੇ ਵਿੱਚ ਹੀ ਸਿਰਾ ਲਾਤਾ ਹੈ। ਸੋ ਕਿਸਾਨ ਵੀਰੋ, ਮੈਨੂੰ ਤਾਂ ਬੜੀ ਖੁਸ਼ੀ ਹੋਈ ਇੱਥੇ ਆ ਕੇ, ਮੈਨੂੰ ਲੱਗਦਾ ਤੁਹਾਨੂੰ ਵੀਡੀਓ ਵੇਖ ਕੇ ਤੁਹਾਨੂੰ ਵੀ ਖੁਸ਼ੀ ਹੋਊਗੀ। ਅੱਜ ਦੀ ਵੀਡੀਓ ਪਿੰਡ ਖਿਆਲਾ ਕਲਾਂ ਤੋਂ ਲਖਵਿੰਦਰ ਸਿੰਘ ਦੇ ਫਾਰਮ ਦੀ ਇੰਨੀ। ਅਗਲੀ ਵੀਡੀਓ ਕਿਸੇ ਕਿਸਾਨ ਵੀਰ ਦੀ ਲੈ ਕੇ ਫਿਰ ਤੁਹਾਡੇ 'ਚ ਹਾਜ਼ਰ ਹੋਵਾਂਗੇ। ਤੁਹਾਡਾ ਧੰਨਵਾਦ ਵੀਡੀਓ ਵੇਖਣ ਦੇ ਲਈ। ਲਖਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸਮਾਂ ਦਿੱਤਾ।
ਧੰਨਵਾਦ ਤੁਹਾਡਾ ਵੀ ਜੀ, ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ ਜੀ।
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ, ਜਾਂ ਪਸ਼ੂ ਦਾ ਬੱਚਾ ਮਰ ਜੇ ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, ਐਸਐਨਐਫ ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਐਲਡੀਐਮ। ਐਲਡੀਐਮ ਇੱਕ ਲੀਟਰ ਤਿੰਨ ਲੀਟਰ ਦੀ ਪੈਕਿੰਗ ਹੈ। ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ, ਲਗਾਤਾਰ ਆਪਾਂ ਦਸ ਤੋਂ ਪੰਦਰਾਂ ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ ਤਕਰੀਬਨ ਉੱਥੋਂ ਐਲਡੀਐਮ ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। L D M.